ਅੱਜ ਅਸੀਂ ਆਪਣੇ ਹਲਕੇ ਅੰਮ੍ਰਿਤਸਰ ਨਾਰਥ ਦੇ ਵਿੱਚ ਇੱਕ ਨਵਾਂ ਕਾਰਜਕ੍ਰਮ ਲਾਂਚ ਕੀਤਾ ਹੈ, ਜਿਹਦਾ ਨਾਮ ਅਸੀਂ ਰੱਖਿਆ ਸੇਵਾ ਸਭਾ। ਹਰ ਹਫਤੇ ਦੇ ਐਤਵਾਰ ਨੂੰ ਇਸ ਚਾਰ ਸੌ ਇਕਾਹਠ ਡਾਇਮੰਡ ਐਵਨਿਊ ਆਪਣੀ ਰਿਹਾਇਸ਼ ਵਿਖੇ ਲਗਾਵਾਂਗੇ। ਕੋਈ ਵੀ ਹਲਕੇ ਦੇ ਸਾਡੀ ਮਾਂ ਹੈ, ਸਾਡੀ ਭੈਣ ਹੈ, ਸਾਡਾ ਭਰਾ ਹੈ, ਕਿਸੇ ਨੂੰ ਵੀ ਕੋਈ ਵੀ ਸਾਡੇ ਹਲਕਾ ਨਿਵਾਸੀ ਨੂੰ ਕੋਈ ਸਮੱਸਿਆ ਹੈ, ਸਾਡੇ ਇੱਥੇ ਕਾਰਿਆਲੇ ਦੇ ਵਿੱਚ ਆ ਕੇ ਸਾਨੂੰ ਮਿਲ ਸਕਦਾ ਹੈ। ਇਸ ਹਲਕਾ ਜੋ ਇਸ ਹਲਕੇ ਦੇ ਹਾਲਾਤ ਨੇ ਜ਼ਮੀਨੀ ਸਤਰ ਦੇ ਉੱਤੇ, ਉਸ ਅਸਲ ਦੇ ਵਿੱਚ ਤਰਸਯੋਗ ਨੇ। ਤੁਸੀਂ ਲੋਕਾਂ ਦੇ ਹਾਲਾਤ ਜਾ ਕੇ ਜ਼ਮੀਨੀ ਸਤਰ ਤੇ ਦੇਖੋ, ਨਸ਼ੇ ਦੇ ਨਾਲ ਬੁਰੇ ਹਾਲਾਤ ਨੇ। ਜਿਹੜਾ ਵੀ ਕਹਿੰਦਾ ਮੈਂ ਮੈਂ ਉਸਾਰੀ ਕੀਤੀ ਹੈ, ਮੈਂ ਵਿਕਾਸ ਕੀਤਾ, ਮੈਂ ਬਹੁਤ ਜ਼ਿਆਦਾ ਹੀ ਅੰਮ੍ਰਿਤਸਰ ਨਾਰਥ ਨੂੰ ਉੱਤੇ ਲੈ ਗਿਆ, ਉਹ ਬੰਦਾ ਮੇਰੇ ਨਾਲ ਚੱਲੇ, ਜ਼ਮੀਨੀ ਸਤਰ ਤੇ ਹਾਲਾਤ ਵੇਖੇ।
ਕਈ ਕੰਮ ਇਹਨਾਂ ਨੇ ਕੀਤੇ ਵੀ ਆ, ਗਾਂਹ ਕਰਦੇ ਵੀ ਪਏ ਨੇ। ਤੇ ਬਾਕੀ ਲੋਕ ਮੇਰੇ ਨਾਲ ਵੀ ਪੱਚੀ ਜਿਹੜੀ ਆਏ ਨੇ, ਜਿਹੜੇ ਬਈ ਆਸ ਲੈ ਕੇ ਆਏ ਨੇ, ਸੁਣਦੇ ਹੀ ਪਏ ਨੇ ਗੱਲ, ਪੂਰੀ ਪ੍ਰੋਪਰ ਗੱਲ ਸੁਣਦੇ ਪਏ ਨੇ। ਮੇਨ ਪ੍ਰੋਬਲਮ ਹੈਗੀ ਹੈ ਵੀ ਬੰਦੇ ਨਸ਼ੇ ਕਰਦੇ ਨੇ ਇਹਨਾਂ ਦੇ, ਠੀਕ ਹੈ। ਘਰ 'ਚ ਬੱਚਿਆਂ ਦੀ ਪੜ੍ਹਾਈ ਲਿਖਾਈ ਦਾ ਬਹੁਤ ਮੁਸ਼ਕਲ ਆ, ਬਾਲਿਆਂ ਦੀਆਂ ਛੱਤਾਂ ਆ ਡਿੱਗੀਆਂ ਪਈਆਂ ਨੇ।
ਅੱਜ ਅਸੀਂ ਆਪਣੇ ਹਲਕੇ ਅੰਮ੍ਰਿਤਸਰ ਨਾਰਥ ਦੇ ਵਿੱਚ ਇੱਕ ਨਵਾਂ ਕਾਰਜਕ੍ਰਮ ਲਾਂਚ ਕੀਤਾ ਹੈ, ਜਿਹਦਾ ਨਾਮ ਅਸੀਂ ਰੱਖਿਆ ਸੇਵਾ ਸਭਾ, ਜੋ ਅਸੀਂ ਹਰ ਹਫਤੇ ਦੇ ਐਤਵਾਰ ਨੂੰ ਇਸ ਚਾਰ ਸੌ ਇਕਾਹਠ ਡਾਇਮੰਡ ਐਵਨਿਊ ਆਪਣੀ ਰਿਹਾਇਸ਼ ਵਿਖੇ ਲਗਾਵਾਂਗੇ। ਕੋਈ ਵੀ ਹਲਕੇ ਦੇ ਸਾਡੀ ਮਾਂ ਹੈ, ਸਾਡੀ ਭੈਣ ਹੈ, ਸਾਡਾ ਭਰਾ ਹੈ, ਕਿਸੇ ਨੂੰ ਵੀ ਕੋਈ ਵੀ ਸਾਡੇ ਹਲਕਾ ਨਿਵਾਸੀ ਨੂੰ ਕੋਈ ਸਮੱਸਿਆ ਹੈ, ਸਾਡੇ ਇੱਥੇ ਕਾਰਿਆਲੇ ਦੇ ਵਿੱਚ ਆ ਕੇ ਸਾਨੂੰ ਮਿਲ ਸਕਦਾ ਹੈ। ਕਿਸੇ ਦੀ ਕਿਸੇ ਤਰੀਕੇ ਦੀ ਵੀ ਕੋਈ ਸਮੱਸਿਆ ਹੈ, ਭਾਵੇਂ ਕੋਈ ਬੱਚਿਆਂ ਦੀ ਪੜ੍ਹਾਈ ਦੀ ਸਮੱਸਿਆ ਹੈ, ਸਾਡੇ ਸੈਂਟਰ ਗਵਰਨਮੈਂਟ ਮੋਦੀ ਜੀ ਦੀ ਸਰਕਾਰ ਵੱਲੋਂ ਅਨੇਕਾਂ ਪ੍ਰਕਾਰਾਂ ਦੀਆਂ ਐਸੀਆਂ ਸੁਵਿਧਾਵਾਂ ਨੇ, ਐਸੀਆਂ ਸਕੀਮਾਂ ਨੇ ਜਿਹੜੀਆਂ ਕਿ ਜ਼ਮੀਨੀ ਸਤਰ ਤੱਕ ਪਹੁੰਚਾਉਣ ਦੀ ਲੋੜ ਹੈ। ਉਹਨਾਂ ਨੂੰ ਅਸੀਂ ਮਨ ਦੇ ਵਿੱਚ ਰੱਖ ਕੇ ਤੇ ਆਪਣੇ ਭਰਾਵਾਂ ਦੀ, ਭੈਣਾਂ ਦੀ ਮਦਦ ਕਰਨ ਦੇ ਲਈ ਟੀਚਾ ਲੈ ਕੇ ਜ਼ਮੀਨ ਤੇ ਉਤਰੇ ਹਾਂ। ਹਰ ਸੰਭਵ ਕਾਰਜ ਕੀਤਾ ਜਾਏਗਾ ਉਹਨਾਂ ਤੱਕ ਸੁਵਿਧਾਵਾਂ ਪਹੁੰਚਾਉਣ ਦੇ ਲਈ।
ਲੋਕ ਅੱਜ ਤੁਹਾਡੇ ਕੋਲ ਪਹੁੰਚੇ ਨੇ, ਸਭ ਤੋਂ ਵੱਡੀ ਨਾਰਥ ਹਲਕੇ ਦੇ ਵਿੱਚ ਕੀ ਸਮੱਸਿਆ ਆ ਰਹੀ ਹੈ ਜੀ ਇਹਨਾਂ ਨੂੰ?
ਇੱਥੇ ਦੇਖੋ, ਜੇ ਤੇ ਸੱਚਾਈ ਦੀ ਗੱਲ ਕੀਤੀ ਜਾਵੇ, ਰਿਐਲਿਟੀ ਦੀ ਗੱਲ ਕੀਤੀ ਜਾਵੇ, ਅੰਮ੍ਰਿਤਸਰ ਦੇ ਪੰਜਾਂ ਸ਼ਹਿਰੀ ਹਲਕਿਆਂ ਦੇ ਵਿੱਚੋਂ ਅੰਮ੍ਰਿਤਸਰ ਨਾਰਥ ਹਲਕਾ ਲੋਕਾਂ ਦੇ ਵਿੱਚ ਤੇ ਆਮ ਲੀਡਰਾਂ ਦੇ ਵਿੱਚ ਜਾਂ ਅਫਸਰਾਂ ਦੇ ਵਿੱਚ ਸਭ ਤੋਂ ਪ੍ਰੋਮੀਨੈਂਟ ਹਲਕਾ ਮੰਨਿਆ ਜਾਂਦਾ ਹੈ। ਪਰ ਮੈਂ ਇਹ ਦਾਅਵਾ ਕਰਨਾ ਚਾਹੂੰਗਾ, ਇਸ ਹਲਕਾ ਜੋ ਇਸ ਹਲਕੇ ਦੇ ਹਾਲਾਤ ਨੇ ਜ਼ਮੀਨੀ ਸਤਰ ਦੇ ਉੱਤੇ, ਉਸ ਅਸਲ ਦੇ ਵਿੱਚ ਤਰਸਯੋਗ ਨੇ। ਤੁਸੀਂ ਲੋਕਾਂ ਦੇ ਹਾਲਾਤ ਜਾ ਕੇ ਜ਼ਮੀਨੀ ਸਤਰ ਤੇ ਦੇਖੋ, ਨਸ਼ੇ ਦੇ ਨਾਲ ਬੁਰੇ ਹਾਲਾਤ ਨੇ, ਲੋਕਾਂ ਦੇ ਨਾਲ ਭੁੱਖ ਦੇ ਨਾਲ ਬੁਰੇ ਹਾਲਾਤ ਨੇ, ਪੜ੍ਹਾਈ ਨੂੰ ਲੈ ਕੇ ਬੁਰੇ ਹਾਲਾਤ ਨੇ, ਸਿਹਤ ਨੂੰ ਲੈ ਕੇ ਬੁਰੇ ਹਾਲਾਤ ਨੇ, ਪਾਣੀ ਨੂੰ ਲੈ ਕੇ ਬੁਰੇ ਹਾਲਾਤ ਨੇ। ਹਰ ਤਰੀਕੇ ਦੀ ਸਮੱਸਿਆ ਇਸ ਹਲਕੇ ਦੇ ਵਿੱਚ ਹੈ। ਲੋਕਾਂ ਦਾ ਤਿੰਨ ਟਾਈਮ ਦੀ ਰੋਟੀ ਨਾਲੋਂ ਲੈ ਕੇ ਲੋਕਾਂ ਦੇ ਲਈ ਹਫ਼ਤੇ ਦੇ ਵਿੱਚ ਤਿੰਨ ਟਾਈਮ ਦੀ ਰੋਟੀ ਖਾਣੀ ਇੱਥੇ ਮੁਸ਼ਕਲ ਹੋਈ ਹੋਈ ਹੈ।
ਐਸੀਆਂ ਕਈ ਗਲੀਆਂ ਪਾਈਆਂ ਗਈਆਂ ਨੇ ਜਿੱਥੇ ਕਿ ਮਰਦ ਪ੍ਰਜਾਤੀ ਖਤਮ ਹੋ ਗਈ ਹੈ ਨਸ਼ੇ ਦੇ ਨਾਲ। ਐਸੇ ਕਈ ਲੋਕ ਪਾਏ ਗਏ ਨੇ ਜਿਨ੍ਹਾਂ ਦੇ ਘਰ ਦੇ ਵਿੱਚ ਨੌਕਰੀ ਨਹੀਂ ਹੈ, ਸਿਰਫ ਪਰੇਸ਼ਾਨੀ ਹੈ, ਛੱਤਾਂ ਡਿੱਗ ਰਹੀਆਂ ਨੇ। ਮੀਂਹ ਦੇ ਇਹ ਪਿਛਲੇ ਸਮੇਂ ਦੇ ਵਿੱਚ ਲੱਗਦੇ ਹਾਲਾਤਾਂ ਦੇ ਨਾਲ ਜ਼ਰੂਰ ਸਾਡੇ ਲਾਗੇ ਦੇ ਹਲਕਿਆਂ ਦੇ ਵਿੱਚ ਵੀ ਸਮੱਸਿਆ ਆਈ, ਲੇਕਿਨ ਇੱਥੇ ਸ਼ਹਿਰੀ ਹਲਕਿਆਂ ਦੇ ਵਿੱਚ ਵੀ ਜਿਹੜੇ ਪੁਰਾਣੇ ਤੋਂ ਪੁਰਾਣੇ ਘਰ ਬਣੇ ਸੀ, ਪੁਰਾਣੇ ਲੋਕ ਸੀਗੇ ਵਸਣ ਦੇ, ਪਾਣੀ ਦੇ ਨਾਲ ਉਹਨਾਂ ਘਰਾਂ ਦੇ ਵਿੱਚ ਵੀ ਕਈ ਡਿੱਗੇ ਨੇ, ਕਈ ਬਿਲਕੁਲ ਹੀ ਗ੍ਰਸਤ ਹੋ ਗਏ, ਕਈ ਖੰਡਰ ਬਣ ਗਏ। ਉਹਨਾਂ ਲੋਕਾਂ ਨੇ ਵੀ ਕਈ ਆਪਣੀਆਂ ਸਮੱਸਿਆਵਾਂ ਦੱਸੀਆਂ ਨੇ।
ਜਿਨ੍ਹਾਂ ਦੇ ਘਰ ਦੇ ਹਾਲਾਤ ਬਹੁਤ ਜ਼ਿਆਦਾ ਮਾੜੇ ਹੋ ਚੁੱਕੇ ਨੇ, ਉਹਨਾਂ ਦੇ ਘਰ ਤੁਸੀਂ ਪਹੁੰਚੇ ਹੋ, ਕਿਸ ਤਰੀਕੇ ਦੇ ਨਾਲ ਤੁਹਾਡੇ ਵੱਲੋਂ ਕੰਮ ਕੀਤਾ ਜਾ ਰਿਹਾ ਜੀ ਉੱਥੇ ਜਾ ਕੇ?
ਦੇਖੋ, ਸਭ ਤੋਂ ਪਹਿਲਾਂ ਤੇ ਮੀਂਹ ਦੇ ਵਿੱਚ ਜਦੋਂ ਘਰ ਕਈ ਡਿੱਗੇ, ਤਿੰਨ ਚਾਰ ਘਰ ਸਾਡੇ ਧਿਆਨ ਚ ਆਏ, ਉਹਨਾਂ ਵਿੱਚੋਂ ਮੀਂਹ ਚ ਡਿੱਗੇ ਹੋਏ ਘਰਾਂ ਦੇ ਵਿੱਚੋਂ ਇੱਕ ਘਰ ਤੇ ਮੋਦੀ ਜੀ ਦੀ ਜਿਹੜੀ ਸਕੀਮ ਹੈ ਉਹਨਾਂ ਦੇ ਨਾਲ ਅਸੀਂ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਨਾਲ ਅਸੀਂ ਉਹਨਾਂ ਦੀ ਮਦਦ ਕਰਕੇ ਜਿਸ ਤਰੀਕੇ ਨਾਲ ਵੀ ਅਸੀਂ ਕਰ ਸਕਦੇ ਸੀਗੇ, ਉਹਦੇ ਨਾਲ ਇੱਕ ਘਰ ਸਾਡਾ ਬਣ ਚੁੱਕਾ ਹੈ ਮੀਂਹ ਵਾਲੇ। ਉਹ ਤੇ ਬਾਕੀ ਘਰ ਵੀ ਜਿਹੜੇ ਅਸੀਂ ਬਣਾ ਸਕਦੇ ਹਾਂ ਉਹ ਬਣਾ ਰਹੇ ਹਾਂ। ਹੋਰ ਵੀ ਜਿਸ ਤਰੀਕੇ ਦੇ ਨਾਲ ਸਾਡੇ ਧਿਆਨ ਸਮੱਸਿਆਵਾਂ ਆ ਰਹੀਆਂ ਨੇ, ਵੱਧ ਤੋਂ ਵੱਧ ਹੱਲ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਅਕਸ਼ੇ ਜੀ, ਜਨ ਮੁੱਦਿਆਂ ਤੇ ਸਰਕਾਰ ਬਣਦੀ ਹੈ, ਕੀ ਕਾਰਨ ਹੈ ਕਿ ਕੋਈ ਸਰਕਾਰਾਂ ਦਾ ਫਰਜ਼ ਹੈਗਾ, ਐਮਐਲਏ ਦਾ ਫਰਜ਼ ਹੈ, ਕਾਉਂਸਲਰ ਦਾ ਫਰਜ਼ ਹੈ ਇਹਨਾਂ ਮੁੱਦਿਆਂ ਨੂੰ ਹੱਲ ਕਰਨਾ, ਕੈਂਪ ਲਾਉਣਾ, ਤੁਹਾਨੂੰ ਕਿਉਂ ਲੋੜ ਪਈ ਕੈਂਪ ਲਾਉਣ ਦੀ ਖਾਸ ਕਰਕੇ?
ਜਨਾਬ, ਜੋ ਹਾਲਾਤ ਸਾਡੀ ਕਨਸਟੀਚੁਐਂਸੀ ਦੇ ਨੇ, ਜੋ ਅਸੀਂ ਉਤਰ ਕੇ ਥੱਲੇ ਦੇਖੇ, ਭਾਵੇਂ ਅਸੀਂ ਨੌਜਵਾਨ ਹੈ, ਤਰਸਯੋਗ ਹਾਲਾਤ ਨੇ ਸਾਡੀ ਕਨਸਟੀਚੁਐਂਸੀ ਦੇ। ਕਿਸੇ ਨੇ ਵੀ ਕੋਈ ਵੀ ਦਾਅਵਾ ਕਰੇ, ਕੋਈ ਪੁਰਾਣਾ ਲੀਡਰ ਆ ਜਾਏ, ਕਿਸੇ ਪਾਰਟੀ ਦਾ ਆ ਜਾਏ, ਕੋਈ ਐਮਐਲਏ ਆ ਜਾਏ, ਕੋਈ ਕੌਂਸਲਰ ਆ ਜਾਏ, ਕਿਸੇ ਵੀ ਪਾਰਟੀ ਦਾ ਹੋਵੇ, ਭਾਵੇਂ ਸਾਡੀ ਪਾਰਟੀ ਦਾ ਹੋਵੇ, ਭਾਵੇਂ ਅੰਨ੍ਯ ਪਾਰਟੀ ਦਾ ਹੋਵੇ, ਆਪਾਂ ਪਾਰਟੀ ਨੂੰ ਸਾਈਡ ਤੇ ਰੱਖ ਕੇ ਲੋਕਾਂ ਦੇ ਸਾਹਮਣੇ ਬਹਿ ਕੇ, ਲੋਕਾਂ ਦੀ ਅਦਾਲਤ ਦੇ ਵਿੱਚ ਜਾ ਕੇ, ਆਪਾਂ ਲੋਕਾਂ ਦੇ ਵਿੱਚ ਜਾ ਕੇ ਕੋਈ ਵੀ ਲੀਡਰ ਸਾਡੇ ਨਾਲ ਜਾਂ ਸਾਡੇ ਲੋਕਾਂ ਦੇ ਨਾਲ ਬਹਿਸ ਕਰਨ ਦੇ ਲਈ ਨੀਚੇ ਆਵੇ ਤੇ ਸਹੀ, ਸਾਨੂੰ ਦੱਸੇ ਤੇ ਸਹੀ ਵੀ ਅਸੀਂ ਆਹ ਕੰਮ ਕੀਤੇ। ਇਕੱਲਿਆਂ ਕਿਸੇ ਇਲਾਕਿਆਂ ਦੇ ਵਿੱਚ ਅਸੀਂ ਉਹਨਾਂ ਨੂੰ ਉਸਾਰੀ ਕਰਕੇ, ਉਹਨਾਂ ਦੀ ਚੀਜ਼ਾਂ ਕਰਕੇ ਉਹ ਹਾਲਾਤ ਨਹੀਂ। ਅੱਜ ਸੰਨ ਦੋ ਹਜ਼ਾਰ ਪੱਚੀ ਹੈ, ਅੰਮ੍ਰਿਤਸਰ ਦੇ ਵਿੱਚ ਅੱਜ ਵੀ ਨਾਰਥ ਕਨਸਟੀਚੁਐਂਸੀ ਦੇ ਵਿੱਚ ਮੇਰੇ ਨਾਲ ਚੱਲੋ, ਲੋਕੀ ਪੱਤਿਆਂ ਦੀ ਛੱਤ ਤੇ ਰਹਿ ਰਹੇ ਨੇ। ਅੱਜ ਵੀ ਕੁੜੀਆਂ ਨੂੰ ਇਲਾਜ ਕਰਾਉਣ ਦੇ ਲਈ ਮਾਪਿਆਂ ਕੋਲ ਪੈਸੇ ਨਹੀਂ, ਬੋਝ ਸਮਝਿਆ ਜਾਂਦਾ ਹੈ। ਅੱਜ ਵੀ ਹਾਲਾਤ ਇਹੋ ਜਿਹੇ ਨੇ ਵੀ ਘਰਾਂ ਦੇ ਵਿੱਚ ਘਰ ਘਰ ਸ਼ੌਚਾਲੇ ਦੀ ਸਕੀਮ ਹੈ, ਪਰ ਘਰਾਂ 'ਚ ਸ਼ੌਚਾਲੇ ਨਹੀਂ। ਕਾਗਜ਼ਾਂ 'ਚ ਹਾਲਾਤ ਹੋਰ ਨੇ, ਦਿਮਾਗ 'ਚ ਹਾਲਾਤ ਹੋਰ ਨੇ, ਜ਼ਮੀਨੀ ਸਤਰ ਤੇ ਹਾਲਾਤ ਹੋਰ ਨੇ। ਜਿਹੜਾ ਵੀ ਲੀਡਰ ਕਹਿੰਦਾ ਹੈ ਆਪ ਜੀ ਇੱਕ ਸਾਧਨ ਹੋ, ਆਪ ਇੱਕ ਬਹੁਤ ਵੱਡਾ ਇੱਕ ਪਲੇਟਫਾਰਮ ਹੋ, ਜਿਹੜਾ ਵੀ ਕਹਿੰਦਾ ਮੈਂ ਮੈਂ ਉਸਾਰੀ ਕੀਤੀ ਹੈ, ਮੈਂ ਵਿਕਾਸ ਕੀਤਾ, ਮੈਂ ਬਹੁਤ ਜ਼ਿਆਦਾ ਹੀ ਅੰਮ੍ਰਿਤਸਰ ਨਾਰਥ ਨੂੰ ਉੱਤੇ ਲੈ ਗਿਆ, ਉਹ ਬੰਦਾ ਮੇਰੇ ਨਾਲ ਚੱਲੇ, ਜ਼ਮੀਨੀ ਸਤਰ ਤੇ ਹਾਲਾਤ ਵੇਖੇ। ਸਿਰਫ ਅਮੀਰਾਂ ਦੇ ਘਰ ਭਰ ਕੇ, ਅਮੀਰਾਂ ਦੀਆਂ ਕੋਠੀਆਂ ਬਣਵਾ ਕੇ, ਅਮੀਰਾਂ ਦੇ ਘਰਾਂ ਦੇ ਜਿਹੜੇ ਬੈਂਕ ਅਕਾਊਂਟ ਵੱਡੇ ਕਰਕੇ ਹਲਕੇ ਦਾ ਵਿਕਾਸ ਨਹੀਂ ਹੋਣਾ।
ਮੌਜੂਦਾ ਐਮਐਲਏ ਦੀ ਕਨੈਕਟੀਵਿਟੀ ਕਿਵੇਂ ਦੇਖਦੇ ਹੋ? ਉਹਨਾਂ ਨੇ ਕੰਮ ਕਰਨਾ, ਪਰ ਸਰਕਾਰ ਤੇ ਉਹਨਾਂ ਦਾ ਹਮੇਸ਼ਾ ਅੰਕੜਾ ਰਿਹਾ।
ਮੌਜੂਦਾ ਐਮਐਲਏ ਦੀ ਕਨੈਕਟੀਵਿਟੀ ਸਿਰਫ ਤੇ ਸਿਰਫ ਪਾਰਟੀਆਂ ਦੇ ਨਾਲ ਹੈ। ਉਹਨਾਂ ਨੂੰ ਦਰ ਬਦਰ ਧੱਕੇ ਖਾਂਦਿਆਂ ਨੂੰ ਅੱਜ ਬਹੁਤ ਸਮਾਂ ਹੋ ਗਿਆ। ਹਰੇਕ ਪਾਰਟੀ ਕੋਲ ਜਾ ਕੇ ਆਪਣੇ ਆਪ ਨੂੰ ਵੇਚਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਮੈਨੂੰ ਕਿਸੇ ਤਰੀਕੇ ਕੋਈ ਪਾਰਟੀ ਢੋਈ ਲੈ ਲੇ, ਪਰ ਜੋ ਹਾਲਾਤ ਹੈ ਉਹਨਾਂ ਤੇ ਮੈਨੂੰ ਲੱਗਦਾ ਹੈ ਵੀ ਜਲਦੀ ਹੀ ਕੋਈ ਨਾ ਕੋਈ ਪਾਰਟੀ ਕੋਈ ਆਸਰਾ ਜ਼ਰੂਰ ਦੇਗੀ ਉਹਨਾਂ ਨੂੰ। ਇਸ ਪਾਰਟੀ ਦੇ ਵਿੱਚ ਨਹੀਂ ਸਮਝਿਆ ਜਾ ਰਿਹਾ, ਜਿਸ ਕਰਕੇ ਉਹ ਪਾਰਟੀ ਛੱਡ ਚੁੱਕੇ।
ਨਸ਼ੇ ਦਾ ਮੁੱਦਾ ਬੜਾ ਵੱਡਾ ਕਿ ਕੇਸਿਸ ਨਿਕਲ ਕੇ ਆ ਰਹੇ ਕਾਫੀ।
ਸਭ ਤੋਂ ਵੱਡਾ ਮੁੱਦਾ ਹੀ ਜੀ ਨਸ਼ਿਆਂ ਦਾ ਹੈ। ਅੱਜ ਜੋ ਹਾਲਾਤ ਅੰਮ੍ਰਿਤਸਰ ਨਾਰਥ ਦੇ ਨਸ਼ਿਆਂ ਦੇ ਨਾਲ ਨੇ, ਕਈ ਐਸੀਆਂ ਮਾਵਾਂ ਨੇ ਜਿਨ੍ਹਾਂ ਦੇ ਪੁੱਤ ਨਹੀਂ ਰਹੇ, ਕਈ ਐਸੀਆਂ ਮਾਵਾਂ ਨੇ ਜਿਨ੍ਹਾਂ ਦੇ ਪਤੀ ਵੀ ਨਹੀਂ ਰਹੇ, ਭਰਾ ਵੀ ਨਹੀਂ ਰਹੇ, ਬੱਚੇ ਵੀ ਨਹੀਂ ਰਹੇ। ਹੁਣੇ ਇੱਕ ਭੈਣ ਮਿਲ ਕੇ ਗਈ ਹੈ, ਸਿਰਫ ਤਿੰਨ ਬੱਚੀਆਂ, ਇੱਕ ਬੱਚਾ ਹੈ, ਪਤੀ ਮਰ ਗਿਆ, ਭਰਾ ਮਰ ਗਿਆ, ਆਉਣ ਵਾਲੇ ਜੇਠ ਮਰ ਗਿਆ, ਉਹਦਾ ਦਿਓਰ ਮਰ ਗਿਆ, ਘਰ ਦੇ ਵਿੱਚ ਮਰਦ ਪ੍ਰਜਾਤੀ ਖਤਮ ਹੋ ਗਈ ਉਹਨਾਂ ਦੇ। ਉਹ ਕਿੱਥੋਂ ਸਰਵਾਈਵਲ ਕਰ ਲੈਣਗੇ? ਚਾਰ ਚਾਰ ਪੰਜ ਪੰਜ ਬੱਚੇ ਹੈ। ਕਦੀ ਤੇ ਇਹਨਾਂ ਨੂੰ ਸਰਕਾਰਾਂ ਨੂੰ ਸੋਚਣਾ ਪਏਗਾ ਨਾ ਵੀ ਕਿੱਥੋਂ ਤੱਕ ਆਪਾਂ ਇੱਕ ਗਿਰ ਸਕਦੇ ਹਾਂ। ਸਿਰਫ ਵੱਡੇ ਵੱਡੇ ਬੋਰਡ ਲਾ ਕੇ, ਵੱਡੀਆਂ ਵੱਡੀਆਂ ਗੱਲਾਂ ਕਰਕੇ ਵੀ ਨਸ਼ਾ ਖਤਮ ਹੋ ਗਿਆ। ਆਪ ਜੀ ਵੀ ਭਲੀ ਭਾਂਤੀ ਜਾਣਦੇ ਹੋ ਵੀ ਕਿਸ ਤਰੀਕੇ ਨਾਲ ਨਸ਼ਾ ਵੱਧ ਰਿਹਾ ਜਾਂ ਕਿਸ ਤਰੀਕੇ ਨਾਲ ਨਸ਼ਾ ਘਟ ਰਿਹਾ।
ਪੁਲਿਸ ਬੜੇ ਵੱਡੇ ਸਤਰ ਤੇ ਅਭਿਆਨ ਚਲਾ ਰਹੀ ਹੈ, ਸਰਚ ਅਭਿਆਨ ਚਲਾ ਰਹੀ ਹੈ ਤੇ ਕਹਿ ਰਹੀ ਨਸ਼ਾ ਹੀ ਖਤਮ ਕਰ ਰਹੇ।
ਦੇਖੋ, ਪੁਲਿਸ ਜਿਸ ਤਰੀਕੇ ਨਾਲ ਕੰਮ ਕਰ ਰਹੀ ਹੈ, ਪੁਲਿਸ ਵੀ ਉਸ ਤਰੀਕੇ ਦੇ ਨਾਲ ਨਹੀਂ ਕਰ ਪਾ ਰਹੀ ਜਿਸ ਤਰੀਕੇ ਨਾਲ ਕਰਨਾ ਚਾਹੀਦਾ। ਜਦ ਤੱਕ ਕੋਈ ਅੱਛਾ ਐਡਮਿਨਿਸਟ੍ਰੇਟਰ ਇਸ ਸੂਬੇ ਦੇ ਵਿੱਚ ਨਹੀਂ ਆਉਂਦਾ ਜਿਹੜਾ ਸਰਕਾਰ ਚਲਾ ਸਕੇ, ਸਿਰਫ ਇੱਕ ਦੂਜੇ ਨੂੰ ਭੰਡ ਕੇ, ਇੱਕ ਦੂਜੇ ਦੀਆਂ ਗੱਲਾਂ ਕਰਕੇ, ਸਿਰਫ ਨੈਗੇਟਿਵ ਪੋਲਿਟਿਕਸ ਕਰਕੇ ਇਹ ਹਲਕਾ ਜਾਂ ਇਹ ਦੇਸ਼ ਜਾਂ ਇਹ ਸੂਬਾ ਨਹੀਂ ਸੁਧਰ ਸਕਦਾ। ਅੱਜ ਬਾਹਰਲੇ ਸੂਬਿਆਂ ਦੇ ਹਾਲਾਤ ਵੇਖੋ ਜਿੱਥੇ ਬੀਜੇਪੀ ਸਰਕਾਰ ਹੈ। ਅੱਜ ਤੁਸੀਂ ਯੂਪੀ ਦੇ ਕਿਸੇ ਬੰਦੇ ਨੂੰ ਜਾ ਕੇ ਪੁੱਛੋ, ਤੁਸੀਂ ਬਿਹਾਰ 'ਚ ਜਾਓ, ਕਿਤੇ ਵੀ ਜਾਓ, ਜਿੱਥੇ ਲੋਕੀ ਅੱਜ ਡਰਦੇ ਸੀਗੇ ਅੱਜ ਤੋਂ ਦਸ ਸਾਲ ਪਹਿਲਾਂ ਜਾ ਕੇ ਕੰਮ ਕਰਨ ਦੇ ਵਿੱਚ, ਪੰਜਾਬ ਦੇ ਕਈ ਵਪਾਰੀ ਨੇ ਜਿਨ੍ਹਾਂ ਨੇ ਜਾ ਜਾ ਕੇ ਉੱਥੇ ਫੈਕਟਰੀਆਂ ਲਾਈਆਂ। ਅੰਮ੍ਰਿਤਸਰ ਦੇ ਵਿੱਚ ਹਾਲਾਤ ਕੀ ਅੱਜ? ਬਿਲਕੁਲ ਅੱਜ ਟੂਰਿਸਟ ਦੇ ਸਿਰ ਦੇ ਉੱਤੇ ਅੰਮ੍ਰਿਤਸਰ ਚੱਲ ਰਿਹਾ। ਕਿਸੇ ਨੇ ਆ ਕੇ ਇੱਥੇ ਗੱਲ ਕੀਤੀ ਹੈ ਵੀ ਕੀ ਇੱਥੇ ਵਪਾਰ ਦੀ ਗੱਲ ਕੋਈ ਕਰਦਾ? ਹਰ ਬੰਦਾ ਆਉਂਦਾ ਇੱਕ ਦੂਜੇ ਦੇ ਉੱਤੇ ਦੋਸ਼ ਲਾਉਂਦਾ, ਹਰ ਬੰਦਾ ਆਉਂਦਾ ਇੱਕ ਦੂਜੇ ਨੂੰ ਭੰਡਦਾ, ਹਰ ਬੰਦਾ ਆਉਂਦਾ ਵੀ ਮੈਂ ਇਹ ਕਰਤਾ, ਉਹਨੇ ਇਹ ਕਰਤਾ। ਇਹਨਾਂ ਦੀ ਗੱਲ ਕੌਣ ਕਰੇਗਾ? ਜੇ ਗੱਲ ਕਰਨੀ ਹੈ ਤੁਸੀਂ ਗਰੀਬ ਦੀ ਕਰੋ, ਉਹਦੀ ਕਰੋ ਜਿੰਨੇ ਤੁਹਾਨੂੰ ਵੋਟ ਪਾ ਕੇ ਵਿਧਾਨ ਸਭਾ ਦੇ ਵਿੱਚ ਪਹੁੰਚਿਆ, ਲੋਕ ਸਭਾ ਦੇ ਵਿੱਚ ਪਹੁੰਚਾਇਆ। ਸਿਰਫ ਜਿਹੜੇ ਪ੍ਰੋਜੈਕਟ ਜਿਹੜੀਆਂ ਸਰਕਾਰਾਂ ਨੇ ਆ ਕੇ ਲਾਂਚ ਕਰਤੇ, ਉੱਥੋਂ ਦਿੱਲੀੋਂ ਚਿੱਠੀ ਲਿਖਾ ਕੇ, ਇੱਥੇ ਲਿਖਾ ਕੇ, ਤੁਸੀਂ ਫੋਟੋ ਕਰਾ ਕੇ ਸੋਚੋ ਵੀ ਅਸੀਂ ਬਹੁਤ ਵੱਡਾ ਵਿਕਾਸ ਕਰਤਾ। ਜੇ ਲੜਨੀ ਸੀ ਲੜਾਈ ਤੇ ਏਮਸ ਦੀ ਲੜਦੇ ਅੰਮ੍ਰਿਤਸਰ ਹੁੰਦਾ। ਜੇ ਲੜਨੀ ਸੀ ਲੜਾਈ ਕਿਸੇ ਵੱਡੇ ਪ੍ਰੋਜੈਕਟ ਦੀ ਕਰਦੇ, ਕਿਸੇ ਐਸੀ ਫੈਕਟਰੀ ਦੀ ਕਰਦੇ ਜੋ ਅੰਮ੍ਰਿਤਸਰ ਲੱਗਦਾ, ਇੱਥੋਂ ਦੇ ਲੋਕਾਂ ਨੂੰ ਰੋਜ਼ਗਾਰ ਮਿਲਦਾ, ਲੋਕ ਸਾਡੇ ਅੱਗੇ ਵੱਧਦੇ। ਅੱਜ ਹਾਲਾਤ ਇਹ ਬਣੇ ਪਏ ਨੇ ਅੰਮ੍ਰਿਤਸਰ ਦੇ ਕਿ ਬਹੁਤ ਹੀ ਗੰਭੀਰ ਵਿਸ਼ੇ ਬਣਿਆ ਪਿਆ ਵੀ ਆਉਣ ਵਾਲੀ ਪੀੜ੍ਹੀ ਦਾ ਬਣੇਗਾ ਕੀ।
ਲੋਕੇਸ਼ਨ ਤੁਹਾਨੂੰ ਦੱਸੀ ਕਿ ਕੀ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਵੱਲੋਂ ਉਹਨਾਂ ਨੌਜਵਾਨਾਂ ਉੱਪਰ ਕਾਰਵਾਈ ਕਰਵਾਈ ਹੈ ਕਿ ਪੁਲਿਸ ਨਾਲ ਮਿਲ ਕੇ?
ਅੱਜ ਸਾਡੇ ਇੱਥੇ ਸਾਡੇ ਕੋਲ ਇੱਕ ਭੈਣ ਆਈ ਸੀਗੀ, ਚਲੋ ਭਾਵੇਂ ਉਹ ਡਰਦੀ ਡਰਾਉਂਦੀ ਪਹੁੰਚੀ ਹੈ, ਉਹਨਾਂ ਵੱਲੋਂ ਸਾਨੂੰ ਵੀਡੀਓ ਵੀ ਦਿੱਤੀ ਗਈ ਹੈ। ਸਾਡੇ ਇਲਾਕੇ ਦੇ ਵਿੱਚ ਸਵੇਰੇ ਸ਼ਰੇਆਮ ਉੱਥੇ ਬੰਦੇ ਆਉਂਦੇ ਨੇ, ਉੱਥੇ ਆ ਕੇ ਕਿਸ ਤਰੀਕੇ ਦੇ ਨਾਲ ਕੈਪਸੂਲ, ਗੋਲੀਆਂ, ਹੋਰ ਵੀ ਤਰੀਕੇ ਦੇ ਜੋ ਨਸ਼ੇ ਵੇਚਦੇ ਨੇ, ਮੈਂ ਜ਼ਰੂਰ ਮੀਡੀਆ ਨਾਲ ਸਾਂਝੀ ਕਰੂੰਗਾ ਉਹ ਵੀਡੀਓ ਜੋ ਸਾਨੂੰ ਭੈਣ ਨੇ ਦਿੱਤੀ ਹੈ। ਤੇ ਮੇਰੀ ਉਮੀਦ ਹੈ ਅਸੀਂ ਸਵੇਰੇ ਪੁਲਿਸ ਪ੍ਰਸ਼ਾਸਨ ਪ੍ਰਸ਼ਾਸਨ ਨੂੰ ਵੀ ਮਿਲਾਂਗੇ।
ਉਸ ਦੇ ਉੱਤੇ ਰੋਕਥਾਮ ਕਰਨ ਦੇ ਲਈ ਜੇ ਨਹੀਂ ਕੀਤੀ ਜਾਂਦੀ, ਅਸੀਂ ਮੌਕੇ ਤੇ ਜਾ ਕੇ ਆਪ ਕਰਾਂਗੇ।
ਤੁਹਾਡੇ ਵੱਲੋਂ ਹੁਣ ਕਿਹੜੇ ਕਿਹੜੇ ਕੰਮ ਕੀਤੇ ਜਾ ਰਹੇ ਨੇ? ਹੈਲਪਲਾਈਨ ਨੰਬਰ ਵੀ ਕੋਈ ਜਾਰੀ ਕੀਤਾ ਗਿਆ ਨਾਰਥ ਹਲਕੇ ਦੇ ਵਿੱਚ?
ਦੇਖੋ, ਸਾਡੇ ਲਈ ਅਸੀਂ ਇੱਕ ਹੈਲਪਲਾਈਨ ਨੰਬਰ ਲਾਂਚ ਕਰ ਰਹੇ ਹਾਂ। ਉਸ ਹੈਲਪਲਾਈਨ ਨੰਬਰ ਦੇ ਉੱਤੇ ਕਦੀ ਵੀ ਚੌਵੀ ਘੰਟੇ ਉਹ ਨੰਬਰ ਖੁੱਲ੍ਹਾ ਰਹੇਗਾ, ਕੋਈ ਵੀ ਸਾਡਾ ਹਲਕੇ ਦਾ ਨਿਵਾਸੀ ਸਾਡੇ ਨਾਲ ਸੰਪਰਕ ਕਰ ਸਕਦਾ ਹੈ। ਸਾਡੀ ਹਾਲੀ ਸਮਰੱਥਾ ਇਸ ਹਲਕੇ ਤੱਕ ਹੈ। ਸਾਡੀ ਪਾਰਟੀ ਦੇ ਹੋਰ ਵੀ ਸਾਡੇ ਲੀਡਰ ਸਾਹਿਬਾਨ ਬਾਕੀ ਹਲਕਿਆਂ 'ਚ ਲੱਗੇ ਨੇ, ਬਟ ਅਸੀਂ ਆਪਣੇ ਹਲਕੇ ਦੇ ਵਿੱਚ ਉਹ ਨੰਬਰ ਲਾਂਚ ਕਰਕੇ ਕਿਸੇ ਦੀ ਕੋਈ ਹੈਲਪ ਦੀ ਸਮੱਸਿਆ ਹੈ, ਸਾਨੂੰ ਕੋਈ ਨਹੀਂ, ਅਸੀਂ ਚਲੋ ਜਦੋਂ ਤਾਕਤ ਬਖਸ਼ੇਗਾ ਉਦੋਂ ਸੜਕਾਂ, ਨਲੀ, ਗਾਲੀਆਂ, ਜਿਹੜੀਆਂ ਜਿਹੜੀਆਂ ਸਾਡੀਆਂ ਸੜਕਾਂ ਹੋਣਗੀਆਂ, ਨਾਲੀਆਂ ਹੋਣਗੀਆਂ, ਗਲੀਆਂ ਹੋਣਗੀਆਂ, ਹੋਰ ਵੀ ਜਿਹੜੇ ਵਿਕਾਸ ਦੇ ਸੀਵਰੇਜ ਦੇ ਕੰਮ ਹੈ, ਉਹ ਅਸੀਂ ਕਰਾਂਗੇ। ਸਾਡਾ ਮੁੱਖ ਮੁੱਦਾ ਹੈ ਐਜੂਕੇਸ਼ਨ, ਸਾਡਾ ਮੁੱਖ ਮੁੱਦਾ ਹੈ ਲੋਕਾਂ ਦੀ ਸਿਹਤ, ਸਾਡਾ ਮੁੱਖ ਮੁੱਦਾ ਹੈ ਨਸ਼ੇ ਤੋਂ ਇਹਨਾਂ ਨੂੰ ਆਜ਼ਾਦ ਦਿਵਾਉਣਾ। ਜਦ ਤੱਕ ਇਹਨਾਂ ਚੀਜ਼ਾਂ ਦੇ ਉੱਤੇ ਕੰਮ ਨਹੀਂ ਕੀਤਾ ਜਾਂਦਾ, ਸਾਡਾ ਦੇਸ਼ ਤੇ ਸਾਡਾ ਨੌਜਵਾਨ ਅੱਗੇ ਨਹੀਂ ਵੱਧ ਸਕਦਾ। ਇਹਨਾਂ ਦੇ ਲਈ ਅਸੀਂ ਚੌਵੀ ਘੰਟੇ ਆਪਣੇ ਲੋਕਾਂ ਲਈ ਖੜੇ ਆ। ਜਦੋਂ ਮਰਜ਼ੀ ਸਾਡੇ ਨਾਲ ਸੰਪਰਕ ਕਰ ਸਕਦੇ ਆ। ਕਿਸੇ ਤਰੀਕੇ ਦਾ ਵੀ ਕੰਮ ਹੋਵੇ, ਪਰਿਵਾਰਕ ਹੋਵੇ, ਗਲੀ ਦਾ ਹੋਵੇ, ਲੋਕਾਂ ਦਾ ਹੋਵੇ, ਕਿਸੇ ਤਰੀਕੇ ਦਾ ਵੀ ਹੋਵੇ, ਅਸੀਂ ਉਹਨਾਂ ਨਾਲ ਖੜੇ ਆ।
ਠੀਕ ਹੈ।
ਏਰੀਆ ਦਾ ਮੇਰਾ ਦੱਸਣਾ ਤੁਸੀਂ ਇੱਥੇ ਕਿਉਂ?
ਹਾਂਜੀ, ਕੀ ਨਾਮ?
ਜੋਤੀ।
ਹਾਂਜੀ, ਆਪਣਾ ਨਾਮ?
ਜੋਤੀ ਮੀਨਨ।
ਕੀ ਗੱਲ ਹੋਈ ਅੱਜ ਤੁਸੀਂ ਇੱਥੇ ਆਏ ਜੇ, ਕੀ ਆਸ ਲੈ ਕੇ ਆਏ?
ਆਸ ਤੇ ਬਹੁਤ ਆਸਾਂ ਆ, ਬਹੁਤ ਉਮੀਦਾਂ ਆ।
ਆਹ ਕੀ ਵਿਖਾਉਂਦੇ ਨੂੰ?
ਕਈ ਕੰਮ ਇਹਨਾਂ ਨੇ ਕੀਤੇ ਵੀ ਆ, ਗਾਂਹ ਕਰਦੇ ਵੀ ਪਏ ਨੇ। ਤੇ ਬਾਕੀ ਲੋਕ ਮੇਰੇ ਨਾਲ ਵੀ ਪੱਚੀ ਲੇਡੀ ਆਏ ਨੇ ਜਿਹੜੇ ਬਈ ਆਸ ਲੈ ਕੇ ਆਏ ਨੇ, ਸੁਣਦੇ ਹੀ ਪਏ ਨੇ ਗੱਲ, ਪੂਰੀ ਪ੍ਰੋਪਰ ਗੱਲ ਸੁਣਦੇ ਪਏ ਨੇ ਤੇ ਬਹੁਤ ਵਧੀਆ ਹੈ।
ਕੀ ਮੇਜਰ ਪ੍ਰੋਬਲਮ ਕੀ ਕੀ ਹੈਗੀ ਹੈ ਇਹਨਾਂ ਦੀ?
ਮੇਨ ਪ੍ਰੋਬਲਮ ਹੈਗੀ ਹੈ ਵੀ ਬੰਦੇ ਨਸ਼ੇ ਕਰਦੇ ਨੇ ਇਹਨਾਂ ਦੇ, ਠੀਕ ਹੈ। ਘਰ 'ਚ ਬੱਚਿਆਂ ਦੀ ਪੜ੍ਹਾਈ ਲਿਖਾਈ ਦਾ ਬਹੁਤ ਮੁਸ਼ਕਲ ਹੈ, ਬਾਲਿਆਂ ਦੀਆਂ ਛੱਤਾਂ ਆ ਡਿੱਗੀਆਂ ਪਈਆਂ ਨੇ, ਬਹੁਤ ਪ੍ਰੋਬਲਮ ਹੈ। ਬਾਕੀ ਇਹ ਵੀ ਠੀਕ ਐਕਸ਼ਨ ਅੱਜ ਬਹੁਤ ਵਧੀਆ ਕਰਦੇ ਪਏ ਨੇ ਬਹੁਤ। ਕਰਨ
ਤੁਹਾਡੇ ਹਲਕੇ ਦੇ ਜਿਹੜੇ ਐਮਐਲਏ ਕੁੰਵਰ ਵਿਜੇ ਪ੍ਰਤਾਪ, ਉਹਨਾਂ ਦੇ ਦਫ਼ਤਰ ਨਹੀਂ ਗਏ?
ਉਹਨਾਂ ਦੇ ਜ਼ਿਆਦਾ ਸੁਣਦੇ ਨੀ ਗੇ। ਬਹੁਤ ਵਾਰੀ ਗਈ ਆ ਮੈਂ, ਲੇਡੀ ਵੀ ਲੈ ਕੇ ਗਈ ਆ ਮੈਂ, ਠੀਕ ਹੈ। ਇਹ ਨੀ ਗਾ ਮੈਂ ਕਿਸੇ ਗੱਲੋਂ ਪਿੱਛੇ ਹਟਦੀ ਆ। ਮੈਂ ਸਭ ਗਈ ਹੋਈ ਹਾਂ, ਸਾਰੇ ਪਾਸੇ ਗਈ ਹੋਈ ਆ, ਪਰ ਉਹਨਾਂ ਨੇ ਇੰਨੀ ਗੱਲਬਾਤ ਨਹੀਂ ਸੁਣੀ ਹੈਗੀ।
ਜੀ, ਠੀਕ। ਅੱਜ ਇੱਥੇ ਆਸ ਹੈਗੀ ਹੈ ਤੁਹਾਡੀ?
ਠੀਕ ਹੈ, ਹਾਂਜੀ ਹਾਂਜੀ ਬਹੁਤ ਆਸ ਹੈਗੀ ਆ ਮੈਨੂੰ।
ਹੁਣ ਤੱਕ ਕੋਈ ਪ੍ਰੋਬਲਮ ਹੱਲ ਹੋਈ ਹੈ?
ਹਾਂਜੀ, ਕਾਫੀ ਪ੍ਰੋਬਲਮ ਉਹਨਾਂ ਨੇ ਹੱਲ ਕੀਤੀਆਂ ਆ ਤੇ ਹਾਂਜੀ, ਰਾਸ਼ਨ ਦੀ ਹੋ ਗਈ, ਠੀਕ ਹੈ, ਅਹ, ਅੱਖਾਂ ਦੇ ਆਪਰੇਸ਼ਨ ਕਰਵਾਏ ਇਹਨਾਂ ਨੇ, ਹੋਰ ਵੀ ਦੋ ਚਾਰ ਕਿਡਨੀਆਂ ਦੇ ਆਪਰੇਸ਼ਨ ਕਰਵਾਏ ਆ, ਕਈ ਹੋਏ ਆ, ਠੀਕ ਹੈ।
ਕਿਸ ਤਰੀਕੇ ਦੇ ਦੱਸ ਸਕਦੇ ਹੋ ਤੁਸੀਂ?
ਬਾਈ।